ਓ ਮਾਸੀ ਭੱਜ ਗਿਆ।
ਇਹ ਕੱਲ੍ਹ ਦਾ ਹੀ ਲੱਭਣ ਹੀ ਨਹੀਂ ਡਿਆ ਕਿਤੇ। ਤੇ ਟੀਕੇ ਲਾ ਲਏ ਤੇ ਖਤਮ ਹੋ ਗਿਆ। ਟੀਕੇ ਲਾਉਂਦੇ ਹੀ ਇਹ ਹਟਦੇ ਹੀ ਨਹੀਂ। ਤੇ ਅਸੀਂ ਇਹੋ ਹੀ ਅਰਦਾਸ ਕਰਦੇ ਆ, ਮੰਗ ਕਰਦੇ ਆ ਵੀ ਜਿਹੜਾ ਵੀ ਕਿਸੇ ਦਾ ਬੱਚਾ, ਰੱਬ ਉਹਨਾਂ ਨੂੰ ਕਿਤੇ ਬੁੱਧੀ ਦੇ ਦਿਓ, ਭੱਜ ਜਾਣ ਇਹ ਕੰਮ ਤੋਂ, ਸਾਰੇ ਲੋਕ ਮਰਦੇ ਜਾਂਦੇ ਆ। ਅਸੀਂ ਤੇ ਇਹ ਕਹਿੰਦੇ ਸਰਕਾਰ ਇਹ ਨਸ਼ਾ ਜਿਹੜਾ ਪਿੱਛੇ ਹਟਾ ਦੇ ਤੇ ਨਾ ਖਾਣ ਤੇ ਨਾ ਲੋਕਾਂ ਦੇ ਬੱਚੇ ਮਰਨ।
ਤੁਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਇਹਨੂੰ?
ਬੜੀ, ਇਹਨਾਂ ਦੇ ਪੈਰਾਂ ਤੇ ਹੱਥ ਰੱਖੇ, ਇਹਨਾਂ ਦੇ ਪੈਰਾਂ ਤੇ ਹੱਥ ਰੱਖ ਰੱਖ ਕੇ ਇਹਨਾਂ ਨੂੰ ਡੱਕ ਲਿਆ, ਨਹੀਂ ਡੱਕੇ ਰਹਿੰਦੇ। ਇੱਕ ਵਾਰੀ ਕਹਿ ਦਿੰਦੇ ਸੀ ਕਿ ਅਸੀਂ ਹੁਣ ਨਹੀਂ ਕਰਦੇ, ਪਰ ਫੇਰ ਉੱਥੇ ਹੀ ਜਾਂਦੇ ਸੀ ਜਿੱਥੇ ਵਿਕਦਾ ਸੀ। ਇਹ ਨਹੀਂ ਮੰਨੇ ਸਾਡੀ। ਬੜਾ ਜ਼ੋਰ ਲਾਇਆ ਇਹਨਾਂ ਨੂੰ, ਬੜੇ ਲਾਲਚ ਦਿੱਤੇ, ਮੈਂ ਤੁਹਾਨੂੰ ਘਿਓ ਲੈ ਦੇਣੀ, ਤੁਹਾਨੂੰ ਜੂਸ ਪਿਆਇਆ ਕਰਾਂਗੀ, ਡੇਲੀ ਮੇਰੇ ਕੋਲ ਪੈਸੇ ਲੈ ਲਿਆ ਕਰੋ, ਜੋ ਮਰਜ਼ੀ ਖਾਇਆ ਕਰੋ, ਪਰ ਇਹ ਕੰਮ ਨਾ ਕਰਿਓ। ਇਹਨਾਂ ਨੇ ਨਹੀਂ ਮੰਨੀ ਗੱਲ ਮੇਰੀ। ਮਾਂ ਇਹਨਾਂ ਦੀ ਸਾਰੀ ਸਾਰੀ ਦਿਹਾੜੀ ਮਗਰ ਤੁਰੀ ਫਿਰਦੀ ਰਹਿੰਦੀ, ਪਰ ਨਹੀਂ ਮੰਨੀ ਇਹਨਾਂ ਮਾਂ ਦੀ ਵੀ। ਕਿਤੇ ਇਹਨਾਂ ਦੇ ਘਰ ਇੱਕ ਚਵਾਨੀ ਦੀ ਚੀਜ਼ ਨਹੀਂ ਰਹਿ ਗਈ ਕਿਤੇ। ਕਿਤੇ ਪਾਣੀ ਗਰਮ ਪੀਂਦੇ, ਕਿਤੇ ਫਰਿੱਜ ਤੱਕ ਨਹੀਂ ਹੈਗੀ ਇਹਨਾਂ ਦੀ। ਘਰ ਬਿਲਕੁਲ ਖਾਲੀ, ਮੰਜੇ ਵੀ ਨਹੀਂ ਚੱਜ ਦੇ ਹੈਗੇ ਇਹਨਾਂ ਦੇ। ਇੰਨਾ ਇਹਨਾਂ ਨਸ਼ਿਆਂ ਵਾਲਿਆਂ ਨੇ ਇਹਨਾਂ ਦਾ ਘਰ ਹੀ ਬਰਬਾਦ ਹੀ ਹੋ ਗਿਆ।
ਨਸ਼ੇ ਨਾਲ ਸਾਰਾ ਕੁਝ ਵਿਕ ਗਿਆ।
ਹਾਂਜੀ, ਸਾਰਾ ਕੁਝ ਹੀ ਇਹਨਾਂ ਵੇਚ ਦਿੱਤਾ, ਕੁਝ ਨਹੀਂ ਰਹਿਣ ਦਿੱਤਾ। ਗੁਰਦੀਪ ਨੇ ਇਹਨਾਂ ਦੇ ਘਰ ਰੋਟੀ ਬਣਾਉਣ ਨੂੰ ਚੁੱਲ੍ਹਾ ਨਹੀਂ ਹੈਗਾ ਕਿਤੇ, ਜਾ ਕੇ ਵੇਖ ਸਕਦੇ ਹੋ ਤੁਸੀਂ। ਅੱਜ ਜਿੰਨਾ ਵੀ ਹੈਗਾ ਸਾਰਾ ਸਾਨੂੰ ਕਰਨਾ ਪੈਣਾ ਆ। ਮੇਰੇ ਘਰ ਮੈਂ ਮਾਸੀ ਨਾ ਨਾ, ਕੁਝ ਵੀ ਨਹੀਂ ਹੈਗਾ।
ਪੈਸੇ ਨਹੀਂ ਹੈਗੇ?
ਪੁੱਛ ਲੋ ਕਿਤੇ, ਚਾਹ ਜੋਗੇ ਪੈਸੇ ਨਹੀਂ ਇਹਨਾਂ ਦੇ ਘਰੋਂ ਮਿਲਣੇ ਇਹਨਾਂ ਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਹੈਗੀ ਇਹਨਾਂ ਨੂੰ ਹੁਣ ਜੋ ਸਰਕਾਰ ਨੇ ਕਰਨਾ ਆ, ਸਾਡੇ ਤੇ ਕੋਈ ਗਰੀਬ ਬੰਦੇ ਦੀ ਤੇ ਕੋਈ ਵੀ ਨਹੀਂ ਸੁਣਦਾ। ਸਭ ਅੱਜ ਕੱਲ੍ਹ ਤਗੜਿਆਂ ਦੀ ਹਰ ਕੋਈ ਸੁਣਦਾ, ਮਾੜੇ ਨੂੰ ਕੌਣ ਵੇਖਦਾ ਹੀ ਨਹੀਂ ਆ ਅੱਜ ਕੱਲ੍ਹ। ਮਾੜੇ ਨੂੰ ਤੇ ਏਦਾਂ ਸਰਕਾਰ ਨੇ ਕਰਤਾ ਕਿ ਜਿਵੇਂ ਕੀੜੇ ਮਕੌੜੇ ਹੁੰਦੇ ਆ।
ਇਹ ਮਸਲਾ ਸੀ ਤੇ ਮਤਲਬ ਕਿ ਘਰ ਸੀ ਤੇ ਉਹ ਤਿੰਨ ਚਾਰ ਮੁੰਡੇ ਆਏ ਸੀ। ਉਹ ਕਹਿਣ ਡੇ ਸੀ ਵੀ ਤੁਹਾਡਾ ਭਰਾ ਮਤਲਬ ਕਿ ਉੱਥੇ ਮਰਿਆ ਪਿਆ ਆ, ਮਤਲਬ ਕਿ ਹੋ ਸਕਦਾ ਕੋਈ ਨਸ਼ਾ ਕੀਤਾ, ਕੀ ਕੀਤਾ। ਤੇ ਉਹ ਜਿਹੜੇ ਨਾਲ ਹੋ ਗਏ, ਹੋ ਸਕਦਾ ਕਿ ਚਲ ਗਏ ਹੋਣ। ਤੇ ਇਹਨੂੰ ਹੁਣ ਆ ਕੇ ਚੈੱਕ ਕੀਤਾ ਤੇ ਮੇਰੇ ਹਿਸਾਬ ਨਾਲ ਵੀ ਇਹ ਜਾਂ ਤੇ ਸਵੇਰ ਦੀ ਮਰਿਆ ਪਿਆ ਤੇ ਜਾਂ ਰਾਤ ਦਾ ਹੋ ਸਕਦਾ ਤੇ ਡਿੱਗਾ ਪਿਆ ਤੇ ਜਦੋਂ ਨੂੰ ਹਾਂਜੀ, ਘਰ ਨਹੀਂ ਗਿਆ ਸੀ।
ਰਾਤ ਦਾ ਘਰ ਨਹੀਂ ਗਿਆ।
ਤੇ ਇਹਨੂੰ ਜਦੋਂ ਉਲਟੀ ਕੀਤਾ, ਮਤਲਬ ਕਿ ਉਲਟਾ ਡਿੱਗਾ ਪਿਆ ਸੀ ਇਹ। ਜਦੋਂ ਇਹਨੂੰ ਸਿੱਧਾ ਕੀਤਾ ਤੇ ਇਹਦੇ ਮੱਥੇ ਤੇ ਦਾਗ ਦੂਗ ਜਿਹੜੇ ਜੋ ਵੀ ਆ, ਤੇ ਇਹਦਾ ਸੱਟਾਂ ਸੁੱਟਾਂ ਕਾਫੀ ਲੱਗੀਆਂ ਸੀ ਤੇ ਇਸ ਕਰਕੇ ਹੁਣ ਅਸੀਂ ਆਏ ਆ। ਮੰਗ ਤੇ ਵੈਸੇ ਜ਼ਿਆਦਾ ਅਸੀਂ ਇਹੀ ਚਾਹੁੰਦੇ ਆ ਕਿ ਸਰਕਾਰ ਨੂੰ ਚਾਹੀਦਾ ਵੀ ਨਸ਼ਾ ਬੰਦ ਕਰਨਾ ਚਾਹੀਦਾ। ਵੀ ਅੱਜ ਮੇਰਾ ਭਰਾ ਮਰਿਆ, ਮੰਨ ਲਓ ਹੋਰ ਵੀ ਤੁਹਾਨੂੰ ਪਤਾ ਮੁਹੱਲੇ ਵਿੱਚ ਕਾਫੀ ਮੁੰਡੇ ਮਰੇ ਨੇ। ਅਸੀਂ ਇਹੋ ਸਰਕਾਰ ਅਗਾੜੀ ਕਹਿੰਦੇ ਆ, ਬੇਨਤੀ ਕਰਦੇ ਆ ਵੀ ਇਹ ਜਿਹੜਾ ਜਿੱਦਾਂ ਮੇਰਾ ਭਰਾ ਮਰਿਆ ਵਾ ਤੇ ਇਹਦਾ ਨਸ਼ਾ ਬੰਦ ਕੀਤਾ ਜਾਵੇ, ਵੀ ਹੋਰ ਵੀ ਕਿਸੇ ਦਾ ਭਰਾ ਧੀ ਪੁੱਤ ਨਾ ਮਰੇ।
ਕਿੰਨੀ ਉਮਰ ਸੀ, ਕਿੰਨੇ ਭੈਣ ਭਰਾ ਸੀ?
ਇਹਦੀ ਮਤਲਬ ਕਿ ਚਾਰ ਭਰਾ ਸੀ ਤੇ ਇਹ ਸਭ ਤੋਂ ਛੋਟਾ ਸੀ, ਇਹਦੀ 20 21 ਸਾਲ ਉਮਰ ਹੋਏਗੀ।